ਲੱਗਿਆ ਕਿਸੈ ਨਾ ਦੇਹੀ ਬੰਨ। ਹਰ ਸੱਜਣ, ਹਰੀ ਪਰਮਾਤਮਾ ਵਰਗਾ ਸੱਜਣ ਕੋਈ ਨਹੀਂ। ਜਿਹੜਾ ਮੇਰਾ ਸੱਜਣ ਹੈ, ਹੋ ਸਕਦਾ ਉਹ ਕਿਸੇ ਦਾ ਦੁਸ਼ਮਣ ਹੋਵੇ, ਹੋ ਸਕਦਾ ਜਿਹੜਾ ਕੋਈ ਕਿਸੇ ਦਾ ਦੁਸ਼ਮਣ ਹੈ ਤੁਹਾਡਾ ਸੱਜਣ ਹੋਵੇ, ਪਰ ਮਹਾਰਾਜ ਕਹਿੰਦੇ ਪਰਮਾਤਮਾ ਸਾਰਿਆਂ ਦਾ ਹੀ ਸੱਜਣ ਹੈ। ਹਰ ਸੱਜਣ ਦਾਵਣ, ਦਾਵਣ ਕਹਿੰਦੇ ਨੇ ਪੱਲੇ ਨੂੰ, ਤੇ ਪੱਲੇ ਦੇ ਅਰਥ ਨੇ ਆਸਰਾ। ਤੇ ਰੋਜ਼ ਆਪਾਂ ਬਾਣੀ ਵਿੱਚ ਵੀ ਪੜ੍ਹਦੇ ਹਾਂ, ਬੱਚੀ ਦਾ ਜਦੋਂ ਆਨੰਦ ਕਾਰਜ ਹੁੰਦਾ ਹੈ, ਰਾਗੀ ਸਿੰਘ ਸ਼ਬਦ ਪੜ੍ਹਦੇ ਆ ਨਾ ਇਹ, ਪੱਲੇ ਤੈਂਡੇ ਲਾਗੀ, ਪਿਤਾ ਪੱਲੇ ਦੀ ਉਹ ਜਿਹੜੀ ਮਰਯਾਦਾ ਹੈ ਗੁਰਮਤਿ ਅਨੁਸਾਰ ਉਹ ਕਰਦਾ ਹੈ। ਉਹ ਬਾਹਰੋਂ ਪੱਲਾ ਇੱਕ ਇਸ਼ਾਰਾ ਹੈ, ਪਰ ਗੱਲ ਉੱਥੇ ਗੁਰੂ ਸਾਹਿਬ ਜੀ ਨੇ ਵੀ ਸ਼ਬਦ ਤੇ ਸੁਰਤ ਦੀ ਕੀਤੀ ਹੈ। ਤੇ ਮਹਾਰਾਜ ਕਹਿੰਦੇ ਹਰ ਸੱਜਣ ਦਾਵਣ ਲੱਗਿਆ, ਉਹ ਇੱਕ ਉਦਾਹਰਨ ਹੈ ਆਨੰਦ ਕਾਰਜ ਤੇ। ਉਹ ਵੱਖਰੀ ਗੱਲ ਹੈ ਵੀ ਚਲੋ ਜਦੋਂ ਆਨੰਦ ਕਾਰਜ ਹੁੰਦਾ ਲੋਕ ਕਾਹਲੇ ਪਏ ਹੁੰਦੇ। ਮੈਂ ਤਾਂ ਇਉਂ ਕਹਿਣਾ ਵੀ ਜਦੋਂ ਸਾਰਿਆਂ ਨੂੰ ਸੁਨੇਹਾ ਦਿੰਦੇ ਹੋ ਨਾ, ਨਾਲੇ ਮੈਸੇਜ ਵੀ ਕਰ ਦਿਆ ਕਰੋ ਵੀ ਆਨੰਦ ਕਾਰਜ ਅਸੀਂ ਜੋ ਮਰਯਾਦਾ ਆਰਾਮ ਨਾਲ ਕਰਨੇ ਆ। ਇਹ ਵੀ ਨਹੀਂ ਵੀ ਆਪਾਂ 3-4 ਘੰਟੇ ਹੀ ਲਾਉਣੇ ਆ, ਵੀ ਘੰਟਾ ਡੇਢ ਘੰਟਾ ਜਾਂ ਜਿੰਨਾ ਵੀ ਜਿੰਨਾ ਸਮਾਂ ਹੈ ਨਾ ਮਰਯਾਦਾ, ਉਦੋਂ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਨੂੰ ਜਿਹੜੇ ਘਰ ਵਾਲੇ ਨੇ ਜਾਂ ਬਰਾਤ ਵਾਲੇ ਨੇ ਉਹ ਹਦਾਇਤ ਕਰ ਹੀ ਨਹੀਂ ਸਕਦੇ ਤੇ ਨਾ ਉਹ ਕਰਨ ਕਿ ਬਾਬੇ ਤੂੰ ਛੇਤੀ ਕਰ, ਨਿਬੇੜ ਦੇ ਕੰਮ ਹੁਣ ਫਟਾਫਟ ਛੇਤੀ ਕਰ ਵੀ ਅਸੀਂ ਜਾਣਾ ਘਰ ਨੂੰ। ਘਰ ਨੂੰ ਨਹੀਂ ਜਾਣਾ, ਬਾਹਰ ਜਾ ਕੇ ਨੱਚਣਾ। ਆਖੋ ਸਤਨਾਮ। ਇਸ ਲਈ ਨਹੀਂ, ਐਦਾਂ ਨਹੀਂ, ਇੱਥੇ ਮਰਜ਼ੀ ਪਹਿਲੀ ਮਰਜ਼ੀ ਚੱਲਣੀ ਹੈ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਤੇ ਦੂਸਰੇ ਜਿਹੜੇ ਗੁਰੂ ਸਾਹਿਬ ਦੇ ਤਾਬਿਆਦਾਰ ਨੇ ਉਹਨਾਂ ਜੋ ਕਹਿਣਾ ਹੈ ਤੇ ਉਹਨੂੰ ਆਪਾਂ ਸਿਰ ਮੱਥੇ ਮੰਨਣਾ ਹੈ। ਤੇ ਉਹ ਗ੍ਰੰਥੀ ਸਿੰਘ ਦਾ ਨਹੀਂ ਹੁਕਮ ਹੁੰਦਾ, ਉਹ ਗੁਰੂ ਦਾ ਹੀ ਹੁੰਦਾ ਹੈ। ਤੇ ਜਦੋਂ ਬੜੇ ਅਦਬ ਸਤਿਕਾਰ ਦੇ ਨਾਲ ਲਾਵਾਂ ਦਾ ਪਾਠ ਹੋਏਗਾ, ਕੀਰਤਨ ਹੋਏਗਾ, ਤੇ ਤੁਹਾਨੂੰ ਪਤਾ ਵੀ ਸਭ ਤੋਂ ਪਹਿਲਾਂ ਆਉਣ ਸਾਰ ਆਪਾਂ ਚਾਹ ਪਕੌੜੇ ਸਾਰੇ ਛਕ ਹੀ ਲੈਂਦੇ ਹਾਂ। ਮੈਂ ਤਾਂ ਕਹਿੰਦਾ ਜਿੰਨਾ ਦੇਰੀ ਹੋਵੇ ਸਗੋਂ ਚੰਗੀ ਗੱਲ ਹੈ, ਫਿਰ ਪ੍ਰਸ਼ਾਦਾ ਵੀ ਤਿਆਰ ਹੀ ਹੁੰਦਾ। ਪਰ ਪਤਾ ਨਹੀਂ ਇਹ ਇੱਕ ਇਉਂ ਕਹਿ ਲਓ ਵੀ ਰੀਸ ਜਿਹੀ ਬਣ ਗਈ ਵੀ ਜੀ ਕੰਮ ਨਿਬੇੜੋ। ਨਹੀਂ, ਗੁਰੂ ਕਿਰਪਾ ਕਰੇ ਜਿਨ੍ਹਾਂ ਬੱਚੇ ਬੱਚੀਆਂ ਦਾ ਆਨੰਦ ਕਾਰਜ ਅਜੇ ਹੋਣਾ, ਉਹ ਵੀ ਪਹਿਲੋਂ ਹੀ ਤਿਆਰੀ ਕਰਨ, ਉਹ ਧਿਆਨ ਦੇਣ ਵੀ ਕਿੱਦਾਂ ਕਿੱਦਾਂ ਕਿਵੇਂ ਹੋਣਾ। ਜਿਹੜੇ ਗੁਰਸਿੱਖ ਬੱਚੀਆਂ ਨੇ, ਗੁਰਸਿੱਖ ਪਰਿਵਾਰ ਨੇ, ਉਹਨਾਂ ਨੂੰ ਤੇ ਦੱਸਣ ਦੀ ਲੋੜ ਨਹੀਂ। ਕਈ ਇੱਥੇ ਆਨੰਦ ਕਾਰਜ ਹੁੰਦੇ, ਉਹਨਾਂ ਬੱਚਿਆਂ ਤੋਂ ਬੈਠੇ ਹੀ ਨਹੀਂ ਜਾਂਦਾ। ਉਹ ਇੱਕ ਵਿਚਾਰਾ ਐਦਾਂ ਬੈਠਾ ਆਨੰਦ ਕਾਰਜਾਂ ਤੇ, ਉਹਨੂੰ ਮੈਂ ਐਦਾਂ ਕਰਾਂ ਫੇਰ ਐਂ ਕਰ ਲਏ ਗੋਡੇ, ਕਹਿੰਦਾ ਜੀ ਬਹਿ ਨਹੀਂ ਹੁੰਦਾ। ਮੈਂ ਕਦੇ ਗੁਰਦੁਆਰੇ ਗਏ ਨਹੀਂ ਨਾ, ਤਾਂ ਨਹੀਂ ਬਹਿ ਹੁੰਦਾ। ਇਸ ਲਈ ਗੁਰਦੁਆਰਾ ਸਾਹਿਬ ਆਪਣੇ ਬੱਚਿਆਂ ਨੂੰ ਜਦੋਂ ਆਪਾਂ ਜਾਈਏ ਨਾ, ਕਮ ਸੇ ਕਮ ਐਤਵਾਰ ਜਦੋਂ ਆਈਏ, ਉਹਨਾਂ ਨੂੰ ਆਖਿਆ ਕਰੋ ਵੀ ਜੇ ਹੋਰ ਨਹੀਂ ਤਾਂ ਆਪਣੇ ਆਨੰਦ ਕਾਰਜ ਦੀ ਤਿਆਰੀ ਕਰ ਲਾ, ਅੱਧਾ ਅੱਧਾ ਘੰਟਾ ਬਹਿਣਾ ਹੀ ਸਿੱਖ ਲਾ, ਵੀ 6 ਮਹੀਨੇ ਪਹਿਲਾਂ ਪ੍ਰੈਕਟਿਸ ਹੀ ਕਰ ਲਾ, ਨਾਲੇ ਬਾਣੀ ਸੁਣ ਲੇਗਾ।
ਫਿਰ ਉਦੋਂ ਬੜਾ ਔਖਾ ਹੁੰਦਾ, ਉਦੋਂ ਫਿਰ ਬੈਠਾ ਆਪ ਤੋਂ ਨਹੀਂ ਜਾਂਦਾ, ਗੁੱਸਾ ਬਾਬੇ ਤੇ ਚੜ੍ਹਦਾ ਵੀ ਹਟਦੇ ਨਹੀਂ ਇਹ। ਫਿਰ ਗੁੱਸਾ ਸਾਡੇ ਤੇ ਆਉਂਦਾ ਉਹਨਾਂ ਨੂੰ ਵੀ ਇਹ ਹੁਣ ਹਟਦੇ ਨਹੀਂ। ਹੁਣ ਹੱਸਦੇ ਕਈ ਨਿਆਣੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ, ਤਿਆਰੀ ਕਰ ਲਓ, ਮੈਂ ਤੁਹਾਨੂੰ ਹੀ ਕਹਿਣਾ, ਆਖੋ ਸਤਨਾਮ। ਇਸ ਲਈ ਗੁਰੂ ਦੇ ਕੋਲ ਚੌਂਕੜਾ ਮਾਰ ਕੇ ਬਹਿਣਾ ਜਿੰਨਾ ਚਿਰ, ਜਿਹੜੇ ਗੁਰਸਿੱਖ ਬੱਚੇ ਉਹਨਾਂ ਦਾ ਸਾਨੂੰ ਪਤਾ, ਇਹ ਭਾਵੇਂ ਬੇਸਿਕ ਗੱਲਾਂ ਨੇ, ਭਾਵੇਂ ਆਮ ਹੀ ਸਾਨੂੰ ਲੱਗਦੀਆਂ ਨੇ, ਪਰ ਇਹ ਪਿਆਰਿਓ ਫਰਜ਼ ਸਾਡਾ ਹੀ ਬਣਦਾ ਗੁਰੂ ਦਾ ਅਦਬ ਸਤਿਕਾਰ ਰੱਖਣ ਲਈ। ਤੋ ਮਹਾਰਾਜ ਕਹਿੰਦੇ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਜਿਹੜੇ ਗੁਰੂ ਦੇ ਪੱਲੇ ਨਾਲ ਲੱਗ ਜਾਂਦੇ ਨੇ। ਪੱਲਾ ਹੁਣ ਇੱਥੇ ਵਿੱਚ ਜਿਹੜਾ ਬਚਨ ਆਇਆ ਸੀ ਨਾ, ਜਦੋਂ ਪਿਤਾ ਆਪਣੀ ਬੱਚੀ ਨੂੰ ਉਸ ਬੱਚੇ ਦਾ ਪੱਲਾ ਪਕੜਾਉਂਦਾ ਹੈ ਨਾ, ਇਹ ਇੱਕ ਗ੍ਰਸਤੀ ਸਮਝ ਸਕਦਾ ਪਿਆਰਿਓ। ਕਈ ਇੱਥੇ ਆਨੰਦ ਕਾਰਜ ਹੋਏ ਵਿਚਾਰੇ ਨਾ, ਮੈਂ ਪਿਓ ਦੇਖੇ, ਜਦੋਂ ਪੱਲਾ ਪਕੜਾਇਆ, ਬਸ ਉਹਨਾਂ ਦਾ ਜਿਹੜਾ ਚਿਹਰਾ ਸੀ ਨਾ, ਉਹ ਵੇਖ ਨਹੀਂ ਸੀ ਹੁੰਦਾ ਵੀ ਇੰਨੇ ਅੰਦਰੋਂ ਭਰ ਗਏ। ਕੋਈ ਇਹ ਮਾੜੀ ਮੋਟੀ ਗੱਲ ਥੋੜ੍ਹੀ, ਇੱਕ ਧੀ ਨੂੰ ਆਪਣੇ ਘਰ ਵਿੱਚ 20 ਸਾਲ, 22 ਸਾਲ ਪਿਆਰ ਲਾਡਾਂ ਚਾਵਾਂ ਨਾਲ ਪਾਲਣਾ, ਪੜ੍ਹਾਉਣਾ, ਲਿਖਾਉਣਾ, ਇੰਨਾ ਸਨੇਹ ਕਰਨਾ, ਇੱਕਦਮ ਉਹਨੂੰ ਤੋਰ ਦੇਣਾ, ਉਹਨੇ ਉੱਥੇ ਜਾਣਾ ਜਿੱਥੇ ਉਹਦੀ ਜਾਣ ਪਛਾਣ ਹੀ ਕੋਈ ਨਹੀਂ। ਤੇ ਧੀ ਦੀ ਕੁਰਬਾਨੀ ਵੇਖੋ, ਜਿੱਥੇ ਜਾਣ ਪਛਾਣ ਕੋਈ ਨਹੀਂ ਨਾ, ਉਹਨਾਂ ਸਾਰਿਆਂ ਦੇ ਵਿੱਚ ਜਾ ਕੇ ਮਿਕਸ ਹੋ ਕੇ ਉਹਨਾਂ ਨੂੰ ਸਾਰਿਆਂ ਨੂੰ ਉਹ ਆਪਣਾ ਬਣਾ ਲੈਂਦੀ ਹੈ। ਇਸ ਲਈ ਮਹਾਰਾਜ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਉਹ ਪੱਲਾ ਤਾਂ ਗੁਰਮਤਿ ਦੇ ਵਿੱਚ ਹੈ ਵੀ ਜਿਵੇਂ ਪਤੀ ਦਾ ਪੱਲਾ ਮੈਂ ਪਕੜਾਇਆ ਨਾ ਤੈਨੂੰ ਮੇਰੀਏ ਧੀਏ, ਤੇ ਤੂੰ ਪਤੀ ਦਾ ਪੱਲਾ ਨਹੀਂ ਛੱਡਣਾ, ਤੇ ਪਤੀ ਨੇ ਵੀ ਉਹ ਪੱਲਾ ਨਹੀਂ ਛੱਡਣਾ। ਹਦਾਇਤਾਂ ਦੋਵਾਂ ਵਾਸਤੇ ਹੀ ਨੇ। ਜਦੋਂ ਦੋਵੇਂ ਉਸ ਪੱਲੇ ਨਾਲ ਜੁੜੇ ਰਹਿਣਗੇ ਤੇ ਇਹ ਰਿਸ਼ਤਾ ਸਦੀਵੀ ਬਣਿਆ ਰਹੇਗਾ। ਹੁਣ ਗੱਲ ਮਹਾਰਾਜ ਅੰਦਰ ਦੀ ਕਰਦੇ ਨੇ, ਜੀਵ ਰੂਪ ਆਤਮਾ, ਪਤੀ ਰੂਪ ਪਰਮਾਤਮਾ ਦਾ ਸ਼ਬਦ ਰੂਪ ਪੱਲਾ ਤੂੰ ਪਕੜ ਲੈ। ਫਿਰ ਕਹਿੰਦੇ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਜਦੋਂ ਪਰਮਾਤਮਾ ਦੇ ਸ਼ਬਦ ਰੂਪ ਪੱਲੇ ਦੇ ਨਾਲ ਜਿਹੜੀ ਜੀਵ ਰੂਪ ਇਸਤਰੀ ਜੁੜ ਜਾਂਦੀ ਹੈ, ਉਹਨੂੰ ਫਿਰ ਜਮ ਨੇ ਜਿਹੜੇ ਜਾਂ ਜਿਹੜੇ ਵਿਸ਼ੇ ਵਿਕਾਰ ਨੇ ਨਾ, ਉਹ ਕੁਛ ਕਰ ਨਹੀਂ ਸਕਦੇ। ਮਾਰਗ।